ਰੋਪੜ ਪੁਲਿਸ ਨੂੰ CIA incharge Manphool Singh ਦੀ ਅਗਵਾਈ ਵਿੱਚ ਮਿਲੀ ਵੱਡੀ ਸਫਲਤਾ। ਨੂਰਪੁਰ ਬੇਦੀ ਤੋਂ ਦੁਕਾਨਦਾਰ ਨੂੰ ਲੁੱਟਣ ਅਤੇ ਰਿਵਾਲਵਰ ਖੋਹਣ ਦੇ ਆਰੋਪੀਆਂ ਨੂੰ 24 ਘੰਟੇ ਅੰਦਰ ਕਾਬੂ ਕੀਤਾ, ਜਿਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਐਸਐਸਪੀ ਰੋਪੜ।
26 ਤਰੀਕ ਦੀ ਰਾਤ ਨੂੰ ਇੱਕ ਵਾਰਦਾਤ ਜਿਹੜੀ ਹੈਗੀ ਹੈ ਨੂਰਪੁਰ ਬੇਦੀ ਇਲਾਕੇ ਵਿੱਚ ਹੋਈ ਸੀਗੀ, ਜਿਹਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਦੁਕਾਨਦਾਰ ਨੂੰ ਆ ਕਰਕੇ ਜਿਹੜਾ ਹੈਗਾ ਉਹ ਆਪਣੇ ਜਦੋਂ ਹੱਥ 'ਚ ਦਾਤਰ ਲਏ ਹੋਏ ਸੀਗੇ, ਉਹਦੇ ਬੇਸ ਤੇ ਲੁੱਟ ਖੋਹ ਕੀਤੀ ਸੀਗੀ ਔਰ ਜਿਹੜਾ ਦੁਕਾਨਦਾਰ ਦੇ ਕੋਲ ਵੈਪਨ ਸੀਗਾ .22 ਬੋਰ ਰਿਵਾਲਵਰ, ਉਹ ਵੀ ਉਹਦੇ ਕੋਲੋਂ ਸਨੈਚ ਕਰਕੇ ਲੈ ਗਏ ਸੀਗੇ ਔਰ ਕਰੀਬ 19,500 ਰੁਪਏ ਉਹਦੇ ਕੋਲ ਸੀਗੇ, ਉਹ ਵੀ ਇਹ ਸਨੈਚ ਕਰਕੇ ਲੈ ਗਏ ਸੀ। ਤੇ ਇਸ ਸਿਲਸਿਲੇ 'ਚ ਸਾਡੀ CIA ਦੀ ਟੀਮ, ਥਾਣਾ ਨੂਰਪੁਰ ਬੇਦੀ ਦੀ ਟੀਮ ਨੇ ਲਗਾਤਾਰ ਚੰਗੀ ਤਰੀਕੇ ਦੇ ਨਾਲ ਤਫਤੀਸ਼ ਕੀਤੀ ਹੈਗੀ ਹੈ। ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਥਰੂ ਜਿਹੜਾ ਹੈਗਾ ਆਪਾਂ ਇਹ ਸਾਰੇ ਬੰਦੇ ਜਿਹੜੇ ਹੈਗੇ ਨੇ ਇਹਨਾਂ ਦੀ ਪਛਾਣ ਵੀ ਕਰ ਲਈ ਹੈਗੀ ਹੈ ਔਰ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਵੀ ਕਰ ਲਏ ਹੈਗੇ ਨੇ। ਜਿਹੜਾ ਮੇਨ ਬੰਦਾ ਹੈਗਾ ਉਹਦਾ ਨਾਮ ਹੈਗਾ ਜਸਦੀਪ ਸਿੰਘ ਉਰਫ ਬੱਬੂ ਬਾਜਵਾ। ਇਹ ਬੰਦਾ ਜਿਹੜਾ ਹੈਗਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ, ਰਾਹੋਂ ਦਾ। ਔਰ ਇਸ ਤੋਂ ਇਲਾਵਾ ਇੱਕ ਜਸਕਿਰਨ ਸਿੰਘ ਤੇ ਜਸਕਰਨ ਸਿੰਘ, ਇਹ ਦੋ ਬੰਦੇ ਗ੍ਰਿਫਤਾਰ ਹੋਏ ਨੇ। ਦੋ ਦੀ ਗ੍ਰਿਫਤਾਰੀ ਲੁਧਿਆਣੇ ਤੋਂ ਹੋਈ ਹੈ ਤੇ ਇੱਕ ਬੰਦੇ ਦੀ ਗ੍ਰਿਫਤਾਰੀ ਜਿਹੜੀ ਹੈਗੀ ਉਹ ਅਨੰਦਪੁਰ ਸਾਹਿਬ ਤੋਂ ਹੋਈ ਹੈ। ਦੋ ਬੰਦੇ ਜਿਹੜੇ ਗ੍ਰਿਫਤਾਰ ਕਰਨੇ ਰਹਿੰਦੇ ਉਹ ਸੁਖਵੀਰ ਸਿੰਘ ਤੇ ਅਮਰੀਕ ਸਿੰਘ ਹੈਗੇ, ਇਹ ਵੀ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ। ਜਿਹੜਾ ਬੱਬੂ ਬਾਜਵਾ ਹੈਗਾ, ਇਹਦਾ ਕ੍ਰਿਮੀਨਲ ਰਿਕਾਰਡ ਹੈਗਾ ਔਰ ਇਹ ਕਾਫੀ ਵਾਰਦਾਤਾਂ ਇਹਨੇ ਪਹਿਲਾਂ ਵੀ ਕੀਤੀਆਂ ਹੈਗੀਆਂ ਨੇ। ਮਰਡਰ ਦੇ, ਰੋਬਰੀ ਦੇ ਕੇਸ ਪਹਿਲਾਂ ਵੀ ਦਰਜ ਹੈਗੇ ਨੇ। ਇੱਕ ਕੇਸ ਵਿੱਚ ਇਹ ਬਰੀ ਹੋਇਆ ਹੈ ਤੇ ਦੂਜੇ ਕੇਸ ਵਿੱਚ ਇਹ ਬੇਲ ਤੇ ਚੱਲ ਰਿਹਾ ਸੀਗਾ। ਕੁਝ ਸਮਾਂ ਪਹਿਲਾਂ ਹੀ ਇਹ ਬੇਲ ਤੇ ਬਾਹਰ ਆਇਆ ਸੀਗਾ। ਇੱਥੇ ਆ ਕਰਕੇ ਜਦੋਂ ਹੋਲਾ ਮਹੱਲਾ ਅਟੈਂਡ ਕਰਨ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ, ਉਦੋਂ ਇਹਨਾਂ ਨੇ ਸਾਜ਼ਿਸ਼ ਬਣਾਈ ਕਿ ਆਪਾਂ ਜਾਂਦੇ ਹੋਏ ਕੋਈ ਵਾਰਦਾਤ ਨੂੰ ਅੰਜਾਮ ਦਈਏ। ਇਹਨਾਂ ਦੇ ਕੋਲ ਦਾਤਰ ਸੀਗੇ ਔਰ ਉਹ ਦਾਤਰਾਂ ਦਾ ਇਸਤੇਮਾਲ ਕਰਕੇ ਇਹ ਜਿਹੜੀ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀਗੀ।
ਪਕੜਿਆ ਕਿਸ ਤਰ੍ਹਾਂ ਗਿਆ ਸਰ ਇਹ?
ਦੇਖੋ ਜੀ, ਇਹ ਟੈਕਨੀਕਲ ਇਨਵੈਸਟੀਗੇਸ਼ਨ ਹੈਗੀ ਹੈ, ਮੈਂ ਉਹਦੇ ਬਾਰੇ ਜ਼ਿਆਦਾ ਤੁਹਾਨੂੰ ਰਿਵੀਲ ਨਹੀਂ ਕਰ ਸਕਦਾ। ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਔਰ ਨਾਲ ਦੇ ਨਾਲ ਜਿਹੜੇ ਸਾਡੇ ਸੋਰਸਸ ਹੁੰਦੇ ਹੈਗੇ ਨੇ, ਉਹਨਾਂ ਦੇ ਥਰੂ ਆਪਾਂ ਇਹਨਾਂ ਦਾ ਜਿਹੜਾ ਹੈਗਾ ਪਛਾਣ ਕੀਤੀ ਔਰ ਫਿਰ ਜਿਹੜਾ ਹੈਗਾ ਇਹਨਾਂ ਨੂੰ ਲੁਧਿਆਣੇ ਤੋਂ ਦੋ ਬੰਦੇ ਜਿਹੜੇ ਬੱਬੂ ਬਾਜਵਾ ਔਰ ਜਸਕਿਰਨ, ਔਰ ਜਿਹੜਾ ਜਸਕਰਨ ਹੈਗਾ ਉਹਨੂੰ ਇੱਥੋਂ ਅਨੰਦਪੁਰ ਸਾਹਿਬ ਤੋਂ ਗ੍ਰਿਫਤਾਰ ਕੀਤਾ ਹੈ।
ਬਾਕੀਆਂ ਦਾ ਵੀ ਕੋਈ ਬੈਕਗ੍ਰਾਉਂਡ ਕ੍ਰਿਮੀਨਲ?
ਇੱਕ ਬੰਦੇ ਦਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਜਿਹੜੇ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਹੈਗੇ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਬਾਕੀ ਦੇ ਜੋ ਦੋ ਰਹਿੰਦੇ ਹੈਗੇ ਨੇ ਉਹ ਜਦੋਂ ਗ੍ਰਿਫਤਾਰ ਹੋਣਗੇ ਉਸ ਤੋਂ ਬਾਅਦ ਉਹਨਾਂ ਦਾ ਕਲੀਅਰ ਹੋਊਗਾ। ਇੱਥੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਦਾਤਰ ਇਸਤੇਮਾਲ ਕੀਤੇ ਸੀਗੇ ਵੈਪਨ ਆਫ ਆਫੈਂਸ, ਉਹ ਵੀ ਬਰਾਮਦ ਹੋ ਗਏ। ਜਿਹੜਾ ਵਿਕਟਮ ਦਾ ਪੈਸਾ ਤੇ ਜਿਹੜਾ ਰਿਵਾਲਵਰ ਖੋਇਆ ਗਿਆ ਸੀਗਾ ਉਹ ਵੀ ਬਰਾਮਦ ਹੋ ਗਿਆ ਹੈ ਤੇ ਇਸ ਤੋਂ ਇਲਾਵਾ ਜਿਹੜੀ ਵਾਰਦਾਤ 'ਚ ਇਹਨਾਂ ਨੇ ਕਾਰ ਇਸਤੇਮਾਲ ਕੀਤੀ ਸੀ, ਆਲਟੋ ਕਾਰ, ਉਹ ਵੀ ਬਰਾਮਦ ਹੋ ਗਈ ਹੈ।
ਜਿਹੜੇ ਸਰ ਇਹਨਾਂ ਨੇ ਵਾਰਦਾਤ ਕੀਤੀ ਹੈ, ਕੀ ਇਹਨਾਂ ਨੇ ਪਹਿਲੇ ਰੇਕੀ ਕੀਤੀ ਸੀ ਜਾਂ ਫਿਰ ਅਚਾਨਕ ਇਹਨਾਂ ਨੇ ਵਾਰਦਾਤ ਕੀਤੀ?
ਦੇਖੋ ਜੀ, ਇਹ ਤਫਤੀਸ਼ ਦਾ ਵਿਸ਼ਾ ਹੈਗਾ। ਹੁਣ ਇਹਨਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਆਪਾਂ ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਲੈ ਗਏ ਆ। ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਂਡ ਮਿਲਦਾ ਹੈਗਾ ਤੇ ਆਪਾਂ ਇਹਨਾਂ ਦੀ ਪੁੱਛਗਿੱਛ ਜਿਹੜੀ ਹੈਗੀ ਹੈ ਹੋਰ ਕਰਾਂਗੇ, ਕਿਉਂਕਿ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਤੇ ਇਹਨਾਂ ਨੇ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੋਣਾ ਹੈ। ਹੋ ਸਕਦਾ ਹੈ ਇੱਥੇ ਇਹਨਾਂ ਨੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਵੀ ਕੁਝ ਸਨੈਚਿੰਗ ਜਾਂ ਚੋਰੀ ਕੀਤੀਆਂ ਹੋਣ।
ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ, ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਦਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਈ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ 100% ਗਾਰੰਟੀ ਦੇ ਨਾਲ, ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।